ਦੇਸ਼ ਦਾ ਨਾਸ ਕਰਤਾ ਹੈ ਨਾ ਅਮਿਤ ਸਾਹ ਮੋਦੀ ਵਰਗੇ ਕੰੰਦਾ ਨੇ ਕਿੰਨੇ ਨੇ ਹਥਿਆਰ ਚੱਕੇ ਸੀ ਅੰਤਗਵਦੀ ਉਧਰ ਰੁਕੇ ਨਹੀਂ ਥੋੜੇ ਤੋਂ ਉਹ ਨਿਰਦੋਸ਼ੇ ਮਾਰਦੇ ਉੱਥੇ ਅੱਜ ਤਾਂ ਬਥੇਰਾ ਕਿਹਾ ਇਲੈਕਸ਼ਨਾਂ ਦੇ ਅੰਦਰ ਵੀ ਪਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ ਦੇਸ਼ ਨੂੰ ਵੇਚਣ ਤੇ ਲੱਗੇ ਹੋਏ ਪਰ ਨਾ ਕਲੰਨਾ ਤਾਂ ਦੇਸ਼ ਆ ਇਹ ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ ਬਾਬਾ ਜੀ ਕੀ ਕਹਿੰਦਾ ਸੀ ਥੋੜੇ ਦਿਨ ਪਹਿਲਾਂ ਗੰਜੜ ਜਿਹਾ ਅਮਿਤ ਸਾਹ ਸੰਸਦ ਦੇ ਅੰਦਰ ਹੈ ਨਾ ਸੰਤ ਪਿੰਡਰਾਂ ਵਾਲੇ ਦਾ ਨਾਂ ਲੈਂਦਾ ਸੀਗਾ ਅੰਮ੍ਰਿਤਪਾਲ ਨੂੰ ਕੋਟ ਕਰਦਾ ਸੀਗਾ ਕਿ ਅਸੀਂ ਫੜ ਲਿਆ ਜੀ ਤੇ ਅੱਜ ਗੁਰੂਗ੍ਰਾਂਸ ਐਮਰਾਦ ਦਾ ਪਾੜ ਕਰਦਾ ਜੇੜ ਦੇ ਅੰਦਰ ਜਿਨ੍ਹਾਂ ਨੂੰ ਫੜਨਾ ਸੀਗਾ ਜਿਨ੍ਹਾਂ ਨੂੰ ਰੋਕਣਾ ਸੀਗਾ ਪਾਲਗਾਮ ਦੇ ਅੰਦਰ ਉਹ ਤਾਂ ਥੋੜੇ ਤੋਂ ਰੁਕੇ ਨਹੀਂ ਹੈਗੇ ਅੰਨ ਹੱਤਿਆ ਤੇ ਤੁਸੀਂ ਵਾਰ ਕਰਨਾ ਚਾਹ ਜਾਣਦੇ ਹੋ ਅੰਮ੍ਰਿਤਪਾਲ ਨੇ ਤਾਂ ਹਜੇ ਕੋਈ ਹਥਿਆਰ ਨਹੀਂ ਚੱਕੇ ਸੀਗੇ ਉਹ ਤਾਂ ਰਾਜ ਦੀ ਗੱਲ ਕਰਦਾ ਸੀ ਨਸ਼ਿਆਂ ਤੋਂ ਦੂਰ ਹੋਣ ਦੀ ਗੱਲ ਕਰਦਾ ਸੀ ਜਿਨ੍ਹਾਂ ਨੇ ਹਥਿਆਰ ਚੱਕੇ ਸੀ ਅੰਤਕਵਾਦੀ ਉਹ ਤਾਂ ਰੁਕੇ ਨਹੀਂ ਥੋੜੇ ਤੋਂ ਉਹ ਨਿਰਦੋਸ਼ੇ ਮਾਰਦੇ ਉੱਥੇ ਦੇਸ ਦਾ ਨਾਸ ਕਰਤਾ ਹੈ ਨਾ ਅਮਿਤ ਸਾ ਮੋਦੀ ਵਰਗੇ ਗੰਦਾ ਨੇ ਧਰਮ ਦੇ ਨਾਂ ਤੇ ਇੰਨਾ ਗੰਦ ਪਾਤਾ ਕਦੇ ਤੁਸੀਂ ਰੇੜੀ ਦਾ ਪੁੱਛ ਕੇ ਵੀ ਆ ਰੇੜੀ ਕੀ ਦੀ ਐ ਤੇ ਤੋ ਅਸਮਾਨ ਲੈਣਾ ਤੇ ਤੋ ਨਹੀਂ ਲੈਣਾ ਧਰਮ ਦੀ ਇੰਨੀ ਗੰਦੀ ਰਾਜਨੀਤੀ ਤੁਸੀਂ ਸਟਾਰਟ ਕਰਤੀ ਮਾਈਨੋਰਟੀਜ਼ ਨਾਲ ਤੁਸੀਂ ਧੱਕਾ ਕਰਨ ਲੱਗ ਗਏ ਠੀਕ ਹੈ ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਉਹਨੂੰ ਚੱਕ ਕੇ ਤੁਸੀਂ ਜੇਲ੍ਹਾਂ ਚ ਡੱਕ ਦਿੰਨੇ ਹੋ ਜਿਹੜਾ ਰੋਕਣਾ ਸੀ ਉਹਨੂੰ ਰੋਕ ਲੈਂਦੇ ਅਸੀਂ ਤਾਂ ਬਥੇਰਾ ਕਿਹਾ ਇਲੈਕਸ਼ਨਾਂ ਦੇ ਅੰਦਰ ਵੀ ਪਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ ਦੇਸ਼ ਨੂੰ ਵੇਚਣ ਤੇ ਲੱਗੇ ਹੋਏ ਪਰ ਨਾ ਕਲੰਨਾ ਦਾ ਦੇਸ਼ ਆ ਇਹ ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ ਉਹ ਮਰ ਗਏ ਉੱਥੇ ਨਰਦੋਸੇ ਪਾਲਗਾਮ ਦੇ ਅੰਦਰ ਧਰਮ ਦੀ ਰਾਜਨੀਤੀ ਦੀ ਪੇਂਟ ਚੜੇ ਨੇ ਸ਼ਰਮ ਆਣੀ ਚਾਹੀਦੀ ਆ ਅਰ ਜਿਨ੍ਹਾਂ ਨੇ ਮਾਰੇ ਕਿਉਂਕਿ ਜਿਹੜੇ ਵਰਦੋਸਿਆਂ ਨੂੰ ਮਾਰਦੇ ਨੇ ਇਨਸਾਨੀਅਤ ਦਾ ਕਤਲ ਕਰਦੇ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੋਇਆ ਕਰਦਾ ਜਿਵੇਂ ਕਿਸੇ ਧਰਮ ਨਾਲ ਇਹਨੂੰ ਅਟੈਚ ਕਰਾਂਗੇ ਨਾ ਇਹ ਧਰਮ ਦਾ ਕਸੂਰ ਨਹੀਂ ਹੈਗਾ ਇਹ ਤਾਂ ਸੋਚ ਹੁੰਦੀ ਆ ਗੰਦੀ ਰਗੰਦੇ ਪਾਇਆ ਹੋਇਆ ਸਾਰਾ ਮਿਤਸਾ ਵਰਗੇ ਮੋਦੀ ਵਰਗੇ ਗੰਦਾ ਦਾ ਜਿਹੜੇ ਧਰਮ ਦੇ ਨਾਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿੱਥੇ ਨਿਰਦੋਸ਼ੇ ਮਰਨ ਚਾਹੇ Hindu ਮਰਨ ਚਾਹੇ ਮੁਸਲਮਾਨ ਮਰਨ ਚਾਹੇ ਸਿੱਖ ਮਰ ਇਹਨਾਂ ਨੂੰ ਆਪਣੀ ਕੁਰਸੀਆਂ ਤੋਂ ਮਤਲਬ ਆ ਤੇ ਅੱਜ ਰੈੱਡ ਕਾਰਪਟਾਂ ਤੇ ਫਿਰ ਕੇ ਉੱਥੇ ਸ਼ਰਧਾਂਜਲੀ ਜਾਂਦੇ ਰਹੇ ਨੇ ਅਮਿਤਸਾਹ ਵਰਗੇ ਰੈੱਡ ਕਾਰਪਟ ਵਿਛਾਏ ਹੋਏ ਨੇ ਸ਼ਰਧਾਂਜਲੀ ਲੈਣ ਵਾਸਤੇ ਨਾਸ ਕਰਤਾ ਨੇ ਇਹ ਦੇਸ਼ ਦਾ ਉਹ ਬਾਗਾ ਬਾਰਡਰ ਬੰਦ ਕਰਤਾ ਬਾਗਾ ਬਾਰਡਰ ਤੋਂ ਆਏ ਸੀ ਉਹ ਬਾਕੀ ਬਾਰਡਰ ਤੋਂ ਤਾਂ ਆਪਣਾ ਚੜ੍ਹਦੇ ਪੰਜਾਬ ਵਾਲੇ ਲੈਂਦੇ ਪੰਜਾਬ 'ਚ ਮੱਥਾ ਟੇਕਣ ਜਾਂਦੇ ਨੇ। ਇਹਦੇ ਤੋਂ ਵੀ ਮੱਚਦੇ ਨੇ ਇਹ। ਵੀ ਜਮਾ ਤੋੜਦੇ ਰਿਸ਼ਤੇ ਹਨਾ ਵੀ ਜਿਹੜਾ ਪਿਆਰ ਵਧਿਆ ਹੋਇਆ ਆਪਸ 'ਚ ਨਾ ਚੜ੍ਹਦੇ ਪੰਜਾਬ ਤੇ ਲੈਂਦੇ ਪੰਜਾਬ ਦਾ। ਬਹੁਤ ਵੱਡੀਆਂ ਚਾਲਾਂ ਨੇ ਇਹਨਾਂ ਦੀਆਂ ਬਾਬਾ ਜੀ। ਪਰਦੇਸ ਦਾ ਨਾਸ ਕਰਤਾ ਇਹਨਾਂ ਨੇ ਧਰਮ ਦੇ ਰਾਜਨੀਤੀ ਦੇ ਨਾਮ ਦੇ ਅੰਦਰ। ਕਿ ਧਰਮ ਤਾਂ ਇਹ ਸਿਖਾਉਂਦਾ ਵੀ ਸਾਰਿਆਂ ਦੀ ਇੱਜ਼ਤ ਕਰੋ ਸਾਰੇ ਇਕੱਠੇ ਰਹਿਣ ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਨ ਹੈ ਨਾ। ਦੇਸ਼ 'ਚ ਮਾਹੌਲ ਐਵੇਂ ਦਾ ਹੋਵੇ ਕਿ ਸਭ ਨੇ ਭਈ ਇਸ ਦੇਸ਼ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇ। ਪਰੇਨ ਨੇ ਦੇਸ਼ ਦਾ ਨਾਸ ਕਰਤਾ